ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ। ਲੋਕਾਂ ਦਾ ਇਲਜ਼ਾਮ ਹੈ ਕਿ ਨਿੱਜੀ ਹਸਪਤਾਲ ਦੇ ਡਾਕਟਰ ਨੇ ਉਹਨਾਂ ਤੋਂ ਆਯੁਸ਼ਮਾਨ ਕਾਰਡ ਹੋਣ ਦੇ ਬਾਵਜੂਦ ਪੈਸੇ ਲਏ ਅਤੇ ਬਦਲੇ ਵਿੱਚ ਕੋਈ ਵੀ ਰਸੀਦ ਨਹੀਂ ਦਿੱਤੀ। ਲੋਕਾਂ ਦਾ ਕਹਿਣਾ ਹੈ ਕਿ ਇਸ ਕਾਰਡ ਦੇ ਨਾਲ ਪੰਜ ਲੱਖ ਦਾ ਇਲਾਜ ਮੁਫਤ ਹੁੰਦਾ ਹੈ। ਲੋਕਾਂ ਨੇ ਇਕੱਠੇ ਹੋ ਕੇ ਹਸਪਤਾਲ ਦੇ ਬਾਹਰ ਮੋਰਚਾ ਖੋਲ੍ਹ ਦਿੱਤਾ ਹੈ।
ਚਰਨਜੀਤ ਕੌਰ।
ਕਿਹੜੇ ਪਿੰਡ ਦਾ ਰਹਿਣ ਵਾਲੇ?
ਵੀ ਅਸੀਂ ਪਿੰਡ ਪੁੱਲੇਵਾਲ ਦੇ ਰਹਿਣ ਵਾਲੇ ਹਾਂ, ਗੜਸ਼ੰਕਰ।
ਕੀ ਕਹਿਣਾ? ਹਾਂ।
ਹਾਂਜੀ, ਜਿੱਦਾਂ ਮੇਰੇ ਸਹੁਰਾ ਸਾਹਿਬ ਦਾ ਵਾਸ਼ਰੂਮ ਬੰਦ ਹੋ ਗਿਆ ਸੀਗਾ ਤੇ ਅਸੀਂ ਇੱਥੇ ਦਿਖਾਲਣ ਆਏ ਸੀਗੇ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਦੁਆਬਾ ਸਕੈਨ ਕਰਵਾ ਕੇ ਲੈ ਕੇ ਆਓ ਉੱਥੋਂ ਸਕੈਨ ਸੈਂਟਰ ਤੋਂ।
ਹੂੰ।
ਤਾਂ ਕਰਵਾ ਕੇ ਜਦੋਂ ਅਸੀਂ ਆਏ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਗਦੂਦਾਂ ਦੀ ਸ਼ਿਕਾਇਤ ਆ। ਤੇ ਅਸੀਂ ਫਿਰ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦੇ ਇਲਾਜ ਲਈ ਕਿੰਨਾ, ਉਹ ਕਹਿੰਦੇ ਵੀ ਇੱਕ ਲੱਖ ਪੰਜ ਹਜ਼ਾਰ ਰੁਪਏ ਤੁਹਾਡਾ ਖਰਚਾ ਆਊਗਾ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਕੁਛ ਕਾਰਡ ਚਲਾ ਕੇ ਸਾਡੀ ਕੋਈ ਮਦਦ ਕਰ ਸਕਦੇ ਆ ਤਾਂ ਸਾਨੂੰ ਦੱਸ ਦਿਓ। ਕਰਦੇ ਕਰਦੇ ਜੀ ਪਹਿਲਾਂ ਕਹਿੰਦਾ ਨਹੀਂ ਜੀ, ਮੈਂ ਇੱਦਾਂ ਕਰ ਨਹੀਂ ਸਕਦਾ, ਕਾਰਡ ਚਲਾ ਨਹੀਂ ਸਕਦਾ ਹੈਗਾ। ਕਰਦੇ ਕਰਦੇ ਕਹਿੰਦਾ ਜੀ ਮੈਂ ਪੈਂਤੀ ਹਜ਼ਾਰ ਰੁਪਇਆ ਲਊਂਗਾ ਤੇ ਬਾਕੀ ਤੁਹਾਡਾ ਮੈਂ ਕਾਰਡ ਚਲਾ ਦੂੰਗਾ। ਤੇ ਉਸ ਤੋਂ ਬਾਅਦ ਇਹਨੇ ਸਾਡੇ ਤੋਂ ਪੈਂਤੀ ਹਜ਼ਾਰ ਉਹ ਲੈ ਲਿਆ, ਬਾਕੀ ਦਵਾਈਆਂ ਜਿਹੜੇ ਟੈਸਟ ਆ ਉਹ ਬਾਕੀ ਸਾਰੇ ਪੈਸੇ ਸਾਡੇ ਆਪਣੇ ਲੱਗੇ ਆ। ਤੇ ਉਸ ਤੋਂ ਬਾਅਦ ਸਾਡਾ ਚਲੋ ਆਪਰੇਟ ਹੋ ਵੀ ਗਿਆ, ਅਸੀਂ ਘਰ ਚਲੇ ਗਏ ਹਨਾ। ਗੱਲ ਕੀ ਆ, ਮੇਨ ਕੀ ਹੋ ਗਿਆ, ਸਾਡਾ ਆਯੁਸ਼ਮਾਨ ਕਾਰਡ ਵੀ ਚਲਾ ਲਿਆ ਉਹਨੇ, ਸਾਡੇ ਤੋਂ ਪੈਸੇ ਵੀ ਲੈ ਲਏ। ਮੁੜ ਕੇ ਸਾਡੇ ਜਾਣੀ ਕਿ ਪੇਸ਼ੈਂਟ ਦਾ ਜਿਹੜਾ ਆ ਆਪਰੇਟ ਆ ਉਹਨੇ ਗਲਤ ਕਰ ਦਿੱਤਾ, ਜਾਣੀ ਕਿ ਮੇਨ ਜਿਹੜਾ ਸਾਨੂੰ ਇਹ ਆ ਨਾ। ਤੇ ਮੁੜ ਕੇ ਅਸੀਂ ਆਏ ਤਾਂ ਉਹਨੇ ਨਾ ਸਾਡਾ ਇਲਾਜ ਕਰਨ ਦੀ ਬਜਾਏ, ਅਸੀਂ ਸਵੇਰ ਤੋਂ ਆ ਕੇ ਸ਼ਾਮ ਤੱਕ ਅਸੀਂ ਬੈਠੇ ਰਹੇ। ਕਹਿੰਦਾ ਐਕਸਰਸਾਈਜ਼ ਕਰੋ ਜੀ, ਐਕਸਰਸਾਈਜ਼ ਆ ਤੁਹਾਨੂੰ ਦੱਸੀ ਆ ਵੀ ਇਹ ਕਰੀ ਜਾਓ। ਜਾਣੀ ਕਿ ਉਹਨੇ ਸਾਨੂੰ ਕੋਈ ਇੰਨਾ ਪੁੱਛਿਆ ਗਿੱਛਿਆ ਨਹੀਂ ਹੈਗਾ। ਸਾਨੂੰ ਇਸ ਗੱਲ ਦਾ ਦੁੱਖ ਆ, ਸਾਡੇ ਤੋਂ ਪੈਸੇ ਵੀ ਲੈ ਲਏ।
ਨਾਮ ਕੀ ਹੈ?
ਨਾਮ ਮੇਰਾ ਮਨਜੀਤ ਸਿੰਘ ਆ ਜੀ।
ਕਿਹੜੇ ਪਿੰਡ ਦਾ ਰਹਿਣ ਵਾਲੇ?
ਪਿੰਡ ਬਰਨਾਲਾ ਕਲਾਂ ਜੀ।
ਹਾਂ, ਕੀ ਮਸਲਾ ਕੀ ਹੈ ਜੋ ਤੁਸੀਂ ਅੱਜ ਇੱਥੇ ਖੜੇ ਹੋ?
ਹਾਂਜੀ, ਮਸਲਾ ਹੈਗਾ ਜੀ ਸਾਡੇ ਮੇਰੇ ਅ, ਪਸਰੀ ਦਾ ਸੀਗਾ, ਇੱਥੇ ਸੱਜੇ ਪਾਸੇ ਪਸਰੀ ਸੀਗੀ ਤੇ ਮੈਨੂੰ ਦਰਦ ਬਹੁਤ ਰਹਿੰਦਾ ਸੀਗਾ।
ਮਸਲਾ ਕੀ ਹੈ ਜੀ?
ਮੈਂ ਏਵਨ ਹਸਪੀਟਲ ਚੰਡੀਗੜ੍ਹ ਰੋਡ ਇੱਥੇ ਫਿਰ ਮੈਂ ਆਪਰੇਸ਼ਨ ਕਰਵਾਉਣ ਵਾ- ਅ, ਸਲਾਹ ਲੈਣ ਵਾਸਤੇ ਡਾਕਟਰ ਸਾਹਿਬ ਨੂੰ ਮਿਲਿਆ ਆ ਕੇ ਜੀ। ਨਾਲ ਮੇਰੇ ਸਾਲਾ ਸਾਹਿਬ ਸੀਗੇ, ਅਸੀਂ ਦੋਨੇ ਮੈਂਬਰ ਮਿਲੇ ਆ ਆ ਕੇ ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਵੀ ਮੇਰੇ ਦਰਦ ਬਹੁਤ ਰਹਿੰਦਾ। ਇਹ ਕਹਿੰਦੇ ਫਿਰ ਸਕੈਨ ਕਰਾਵਾ ਪਹਿਲਾਂ। ਫਿਰ ਅਸੀਂ ਇੱਕ ਸਕੈਨ ਦੁਆਬਾ ਸੈਂਟਰ ਤੋਂ ਕਰਾਈ। ਸਕੈਨ ਕਰਾ ਕੇ ਹਜ਼ਾਰ ਰੁਪਏ ਦੀ ਫਿਰ ਅਸੀਂ ਇਹਨਾਂ ਕੋਲ ਆ ਗਿਆ ਜੀ। ਜਦੋਂ ਅਸੀਂ ਸਕੈਨ ਇਹਨਾਂ ਨੂੰ ਦਿਖਾ ਲਈ ਤਾਂ ਇਹ ਕਹਿੰਦੇ ਵੀ ਤੁਹਾਡੇ ਪਥਰੀ ਆ ਇੱਕੀ ਐਮ ਐਮ ਦੀ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਅੱਜ ਤਾਂ ਦਵਾਈ ਨਾਲ ਨਿਕਲ ਜੂਗੀ। ਕਹਿੰਦੇ ਨਹੀਂ, ਦਵਾਈ ਵਾਲਾ ਮਸਲਾ ਨਹੀਂ ਹੈਗਾ, ਵੀ ਇਹ ਤੁਹਾਡੇ ਆਪਰੇਸ਼ਨ ਹੋਣਾ ਫਿਰ ਇਹ ਨਿਕਲਣੀ ਹੈ। ਤੇ ਅਸੀਂ ਇਹਨਾਂ ਨੂੰ ਫਿਰ ਪੁੱਛਿਆ ਵੀ ਆਪਰੇਸ਼ਨ ਜਿਹੜਾ ਵਾ ਵੀ ਉਹ ਇਹ ਕਿਹੜਾ ਕਿਹੜਾ ਆਪਰੇਸ਼ਨ ਆ, ਤੁਹਾਡੇ ਕੋਲ ਕਿਹੜੀ ਕਿਹੜੀ ਹੈਗੀ ਚੀਜ਼? ਇਹ ਕਹਿੰਦੇ ਵੀ ਇੱਕ ਅਸੀਂ ਦੂਰਬੀਨ ਨਾਲ ਆਪਰੇਸ਼ਨ ਕਰਦੇ ਆ।
ਵਿੱਚ ਜੀ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਆ। ਮਤਲਬ ਇਸ ਸਮੇਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਹੋ ਜਿਹੇ ਡਾਕਟਰ ਸਾਹਿਬਾਨ ਹੈ, ਕੁਝ ਹੋਰ ਵੀ ਚੰਗੇ, ਕਿਉਂਕਿ ਇਹ ਜਿਹੜਾ ਅਮ, ਪੇਸ਼ਾ ਆ ਬਹੁਤ ਹੀ ਪਵਿੱਤਰ ਪੇਸ਼ਾ ਹੈਗਾ। ਇਸ ਕਰਕੇ ਡਾਕਟਰ ਸਾਹਿਬ ਨੂੰ ਅਸੀਂ ਨਮਸਕਾਰ ਕਰਦੇ ਜਿਹੜੇ ਚੰਗੇ ਡਾਕਟਰ ਵੀ ਇੱਥੇ ਹੈਗੇ, ਸਮਾਜ ਦੇ ਵਿੱਚ ਚੰਗੀ ਸੇਵਾ ਕਰ ਰਹੇ ਤਰੀਕੇ। ਪਰ ਕੁਝ ਡਾਕਟਰ ਜਿਸ ਤਰ੍ਹਾਂ ਏ ਵਨ ਵਾਲੇ ਹੈਗੇ ਆ, ਇਹ ਮਤਲਬ ਲੋਕਾਂ ਦੀ ਲੁੱਟ ਖਸੁੱਟ ਇੰਨੀ ਜ਼ਿਆਦਾ ਹੋ ਰਹੀ ਹੈ, ਇਹ ਇੰਨਾ ਡਰ ਦਿੰਦੇ ਆ ਅਜੇ ਕਿ ਆਯੁਸ਼ਮਾਨ ਕਾਰਡ ਵਾਲੇ ਪਾਸਿਓਂ ਮਰੀਜ਼ ਨੂੰ ਬਾਰ-ਬਾਰ ਫੋਨ ਆ ਰਿਹਾ, ਤੁਸੀਂ ਕੋਈ ਪੈਸਾ ਨਹੀਂ ਦਿੱਤਾ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਮੈਂ ਜਲੰਧਰ ਤੋਂ ਆ। ਮੈਨੂੰ ਕਿਸੇ ਰਿਸ਼ਤੇਦਾਰ ਨੇ ਇੱਥੇ ਦਾ ਰੈਫਰੈਂਸ ਦਿੱਤਾ ਸੀ ਵੀ ਡੋ ਹਸਪੀਟਲ ਬਹੁਤ ਵਧੀਆ ਹੈਗਾ ਆ।
ਤੇ ਮੈਂ ਜਦੋਂ ਆਇਆ, ਆਯੁਸ਼ਮਾਨ ਕਾਰਡ ਦੇ ਥਰੂ ਹੀ ਆਇਆ ਸੀ ਵੀ ਮੇਰਾ ਇਲਾਜ ਫ੍ਰੀ ਚ ਹੋ ਜਾਏਗਾ, ਕਿਉਂਕਿ ਮੈਂ ਉਹਨਾਂ ਪੈਸੇ ਵਾਲਾ ਨਹੀਂ ਹੈਗਾ ਜੀ। ਤੇ ਜਦੋਂ ਇੱਥੇ ਆਇਆ ਤੇ ਪਹਿਲਾਂ ਮੈਂ ਇੱਕੀ ਤਰੀਕ ਨੂੰ ਆਇਆ ਸੀਗਾ।
ਕੀ ਪਰੇਸ਼ਾਨੀ ਸੀ ਤੁਹਾਨੂੰ?
ਮੈਨੂੰ ਦੋਨੇ ਸਾਈਡ ਗੁਰਦਿਆਂ 'ਚ ਪੱਥਰੀਆਂ ਸੀਗੀਆਂ ਤੇ ਜੋ ਇਹਨਾਂ ਨੇ ਦੱਸਿਆ ਹੈ, ਕਹਿੰਦੇ ਤੁਹਾਡੇ ਗੁਰਦੇ ਵੀ ਮਤਲਬ ਲਾਸਟ ਸਟੇਜ ਤੇ ਹੀ ਹੈਗੇ ਨੇ। ਜੇ ਤੁਸੀਂ ਮਤਲਬ ਮੈਨੂੰ ਇੰਨਾ ਇਹਨਾਂ ਨੇ ਥੋੜਾ ਜਿਹਾ ਦੱਸਿਆ ਹੈ ਵੀ ਆਯੁਸ਼ਮਾਨ ਕਾਰਡ ਦੇ ਥਰੂ ਇਲਾਜ ਹੁੰਦਾ ਹੈਗਾ ਆ।